ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੀ ਵੀਡੀਓ ਆਈ ਸਾਹਮਣੇ। ਅਗਰ ਤੁਸੀਂ ਇਹਨਾਂ ਵਿਅਕਤੀਆਂ ਨੂੰ ਜਾਣਦੇ ਹੋ ਤਾਂ ਇਹਨਾਂ ਦੀ ਸੂਚਨਾ ਪੁਲਿਸ ਨੂੰ ਦੇ ਸਕਦੇ ਹੋ। ਧਿਆਨ ਨਾਲ ਦੇਖੋ ਕਿ ਇਹ ਪੰਜ ਨੌਜਵਾਨ ਜੋ ਕਿ ਮੋਢਿਆਂ ਦੇ ਉੱਪਰ ਬੈਗ ਪਾਏ ਹੋਏ ਹਨ, ਇਹਨਾਂ ਨੇ ਇੱਕ 25 ਤੋਂ 30 ਲੱਖ ਰੁਪਈਏ ਦੀ ਕੀਮਤ ਦੇ ਫੋਨ ਚੋਰੀ ਕਰਕੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਅਤੇ ਇਹਨਾਂ ਦੇ ਦਿਲ ਦੇ ਵਿੱਚ ਕੋਈ ਡਰ ਅਤੇ ਖੌਫ ਨਹੀਂ ਹੈ। ਇਹ ਦੇਖੋ ਤੁਸੀਂ ਕਿ ਇੱਕ ਨਵਾਂ ਸਟਾਈਲ, ਇੱਕ ਨਵੀਂ ਗੈਂਗ ਜਿਹੜੀ ਇੱਕ ਬਾਜ਼ਾਰਾਂ ਦੇ ਵਿੱਚ ਘੁੰਮ ਰਹੀ ਹੈ ਤੇ ਇਹ ਗੁਰਦਾਸਪੁਰ ਦੇ ਵਿੱਚ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦੇ ਸਕਦੀ ਹੈ।
ਤਾਂ ਦਿੱਤੀ ਗਈ ਆ।
ਭਾਈ, ਰੋਹਿਤ ਓਪਟੀਕਲ ਐਂਡ ਟੈਲੀਕਾਮ ਆ ਮੇਰਾ ਸਦਰ ਬਾਜ਼ਾਰ ਦੇ ਵਿੱਚ, ਕਬਾੜੀ ਵਾਲੀ ਗਲੀ ਵਿੱਚ। ਭਾਈ, ਸਵੇਰੇ ਮੈਂ ਆ ਕੇ ਸ਼ਟਰ ਖੋਲ੍ਹਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ
ਤੇ ਖੋਲ੍ਹਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ੍ਹ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਸੀਸੀਟੀਵੀ ਦੇ ਵਿੱਚ ਆਇਆ?
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ। ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ। ਚੋਰੀ ਭਾਜੀ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਹੋਈ ਹੈ।
ਕੀ ਮੰਗ ਕਰਦੇ?
ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ, ਲਿਖਾਂਗੇ IMEI, ਫਿਰ ਪਤਾ ਲੱਗੇ। ਮੰਗ ਕਰਦੇ ਹਾਂ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ ਕਾਰਵਾਈ ਨਹੀਂ ਹਲੇ ਹੋਈ।
ਪੁਲਿਸ ਅਧਿਕਾਰੀ ਸ਼ਿਕਾਇਤ ਦਰਜ?
ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ।
ਦੂਰੀ ਤੇ ਚੌਂਕੀ ਹੈ ਸਾਡੀ।
ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ। ਸਾਨੂੰ
100 ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ, ਕੋਈ ਦੂਰ ਨਹੀਂ ਹੈਗਾ। ਅਸੀਂ ਸਵੇਰ ਦੇ ਖੱਜਲ ਹੋਣ ਦੇ।
ਬੰਦੇ ਕਿੱਦਾਂ ਦੇ ਲੱਭੇ ਕੋਈ ਸੀਸੀਟੀਵੀ ਦੇ ਵਿੱਚ ਬੰਦੇ ਲੱਭੇ?
ਹਾਂਜੀ ਸਰ, ਲੜਕੇ ਆ ਕੋਈ 20 22 ਸਾਲ ਦੀ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ, ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਕਿੰਨੇ ਜਣੇ ਆ?